ਅੱਜ ਇਹਨਾਂ ਦੀ ਜ਼ਿੰਦਗੀਆਂ ਬਦਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਗਰੀਬੀ ਵਾਲੇ ਸਰਾਪ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਨਸ਼ੇ ਵਾਲੇ ਸ਼ਰਾਪ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਬਿਮਾਰੀ ਵਾਲੇ ਸਰਾਪ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਪ੍ਰਭੂ, ਇਹਨਾਂ ਦੇ ਜਾਦੂ ਟੂਣੇ ਸੜ ਕੇ ਰਾਖ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਜਾਦੂ ਟੂਣੇ ਸੜ ਕੇ ਰਾਖ ਹੋ ਜਾਣ ਮੇਰੇ ਪਿਤਾ ਪਰਮੇਸ਼ਰ। ਇਹਨਾਂ ਦੇ ਘਰ ਨਹੀਂ ਬਣੇ ਪ੍ਰਭੂ, ਉਹਨਾਂ ਦੇ ਨਵੇਂ ਘਰ ਬਣਨ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ। ਮੇਰੇ ਪਿਤਾ ਪਰਮੇਸ਼ਰ ਜੀ, ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਸੱਚਮੁੱਚ ਪ੍ਰਭੂ ਜੀ, ਉਹਨਾਂ ਦੇ ਬੱਚੇ ਬੇਰੁਜ਼ਗਾਰ ਹੈ ਮੇਰੇ ਪਿਤਾ ਪਰਮੇਸ਼ਰ ਜੀ, ਉਹਨਾਂ ਨੂੰ ਨਵੀਆਂ ਨੌਕਰੀਆਂ ਨਾਲ ਬਲੈਸ ਕਰੋ ਮੇਰੇ ਪਿਤਾ ਪਰਮੇਸ਼ਰ। ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਆਜ਼ਾਦ ਹੋ ਜਾਣ ਮੇਰੇ ਪਿਤਾ। ਚ ਤੇਰਾ ਸਵਾਗਤ ਹੋ, ਸਾਡੇ ਘਰਾਂ 'ਚ ਤੇਰਾ ਸਵਾਗਤ ਹੋ, ਸਾਡੀਆਂ ਜ਼ਿੰਦਗੀਆਂ 'ਚ ਤੇਰਾ ਸਵਾਗਤ ਹੋ। ਪਾਕ ਰੂਹ, ਸਵਾਗਤ ਕਰਦੇ ਆ ਤੇਰਾ, ਤੇਰਾ ਸਵਾਗਤ ਕਰਦੇ ਆ, ਸਵਾਗਤ ਕਰਦੇ ਆ ਪਾਕ ਰੂਹ। ਤੇਰੇ ਬਿਨਾਂ ਅਸੀਂ ਕਿਸੇ ਵੀ ਕੰਮ ਦੇ ਨਹੀਂ ਪਾਕ ਰੂਹ। ਸੱਚਮੁੱਚ ਸਾਡਿਆਂ ਦਿਲਾਂ ਦੇ ਵਿੱਚ ਵਸਦਾ ਰਹਿ, ਸਾਡੇ ਘਰਾਂ ਦੇ ਵਿੱਚ ਵਸਦਾ ਰਹਿ ਪਾਕ ਰੂਹ। ਤੈਨੂੰ ਅਸੀਂ ਨਿਰਾਸ਼ ਨਹੀਂ ਕਰਾਂਗੇ, ਤੈਨੂੰ ਉਦਾਸ ਨਹੀਂ ਕਰਾਂਗੇ। ਇਹ ਪਾਕ ਰੂਹ, ਕੱਲੇ ਕੱਲੇ ਨੂੰ ਛੂ ਲਓ ਪਾਕ ਰੂਹ, ਛੂ ਲਓ ਪ੍ਰਭੂ ਜੀ। ਉਹ ਤੇਰਾ ਬਿਨ ਦੇਖਿਆ ਅਣਦੇਖਿਆ ਹੱਥ ਪ੍ਰਭੂ ਜੀ, ਉਹ ਤੇਰੀ ਸਾਮਰਥ ਉਤਰੇ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਸਰਾਪ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੀ ਜ਼ਿੰਦਗੀਆਂ ਬਦਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਗਰੀਬੀ ਵਾਲੇ ਸਰਾਪ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਨਸ਼ੇ ਵਾਲੇ ਸ਼ਰਾਪ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਬਿਮਾਰੀ ਵਾਲੇ ਸਰਾਪ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਪ੍ਰਭੂ, ਇਹਨਾਂ ਦੇ ਜਾਦੂ ਟੂਣੇ ਸੜ ਕੇ ਰਾਖ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਜਾਦੂ ਟੂਣੇ ਸੜ ਕੇ ਰਾਖ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਸੱਚਮੁੱਚ ਪ੍ਰਭੂ ਜੀ, ਉਹਨਾਂ ਦੇ ਬੱਚੇ ਬੇਰੁਜ਼ਗਾਰ ਹੈ ਮੇਰੇ ਪਿਤਾ ਪਰਮੇਸ਼ਰ ਜੀ, ਉਹਨਾਂ ਨੂੰ ਨਵੀਆਂ ਨੌਕਰੀਆਂ ਨਾਲ ਬਲੈਸ ਕਰੋ ਮੇਰੇ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਇਹਨਾਂ ਦੇ ਘਰ ਨਹੀਂ ਬਣੇ ਪ੍ਰਭੂ, ਉਹਨਾਂ ਦੇ ਨਵੇਂ ਘਰ ਬਣਨ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਪ੍ਰਭੂ, ਜਿਨ੍ਹਾਂ ਦੇ ਸੰਜੋਗ ਬੰਨੇ ਮੇਰੇ ਪਿਤਾ ਪਰਮੇਸ਼ਰ ਜੀ, ਉਹਨਾਂ ਦੇ ਸੰਜੋਗ ਖੁੱਲ੍ਹ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹਨਾਂ ਧੀਆਂ ਪੁੱਤਾਂ ਦੀਆਂ ਸ਼ਾਦੀਆਂ ਹੋਣ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਹਰ ਇੱਕ ਬੰਧਨ ਤੋਂ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਪ੍ਰਭੂ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਬੋਲੋ ਪਿਤਾ ਪਰਮੇਸ਼ਰ ਜੀ, ਮੈਂ ਪਵਿੱਤਰ ਆਤਮਾ ਦੇ ਨਾਲ ਰਿਸ਼ਤਾ ਹੋਰ ਮਜ਼ਬੂਤ ਕਰਾਂਗੀ। ਪਵਿੱਤਰ ਆਤਮਾ ਜੀ, ਮੈਂ ਪਵਿੱਤਰ ਆਤਮਾ ਦੇ ਸੰਗ ਚੱਲਾਂਗੀ।
ਮੈਂ ਪਵਿੱਤਰ ਆਤਮਾ ਦੇ ਸੰਗ ਚੱਲਾਂਗੀ।
ਮੈਂ ਪਵਿੱਤਰ ਆਤਮਾ ਨੂੰ ਕਦੇ ਧੋਖਾ ਨਹੀਂ ਦੇਵਾਂਗੀ।
ਮੈਂ ਪਵਿੱਤਰ ਆਤਮਾ ਕਦੇ ਧੋਖਾ ਨਹੀਂ ਦੇਵਾਂਗੀ।
ਮੈਂ ਪਵਿੱਤਰ ਆਤਮਾ ਨੂੰ ਕਦੇ ਨਿਰਾਸ਼ ਨਹੀਂ ਕਰਾਂਗੀ।
ਮੈਂ ਪਵਿੱਤਰ ਆਤਮਾ ਕਦੇ ਨਾਰਾਜ਼ ਨਹੀਂ ਕਰਾਂਗੀ।
ਮੈਂ ਪਵਿੱਤਰ ਆਤਮਾ ਨੂੰ ਕਦੇ ਉਦਾਸ ਨਹੀਂ ਕਰਾਂਗੀ।
ਮੈਂ ਪਵਿੱਤਰ ਆਤਮਾ ਨੂੰ ਕਦੇ ਉਦਾਸ ਨਹੀਂ ਕਰਾਂਗੀ।
ਪਵਿੱਤਰ ਆਤਮਾ ਦੇ ਨਾਲ ਪੱਕਾ ਰਿਸ਼ਤਾ ਜੋੜਦੀ ਹਾਂ।
ਪਵਿੱਤਰ ਆਤਮਾ ਦੇ ਨਾਲ ਪੱਕਾ ਰਿਸ਼ਤਾ ਜੋੜਦੀ ਹਾਂ।
ਮੈਂ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਾਂਗੀ।
ਮੈਂ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਾਂਗੀ।
ਮੈਂ ਕਿਸੇ ਨਾਲ ਈਰਖਾ ਕਦੇ ਨਹੀਂ ਕਰਾਂਗੀ।
ਮੈਂ ਕਿਸੇ ਨਾਲ ਈਰਖਾ ਨਹੀਂ ਕਰਾਂਗੀ।
ਮੈਂ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਾਂਗੀ।
ਮੈਂ ਕਿਸੇ ਨਾਲ ਵੈਰ ਵਿਰੋਧ ਨਹੀਂ
ਮੈਂ ਕਿਸੇ ਨਾਲ ਗਲਤ ਨਹੀਂ ਬੋਲਾਂਗੀ।
ਮੈਂ ਕਿਸੇ ਨਾਲ ਗਲਤ ਨਹੀਂ ਬੋਲਾਂਗੀ।
ਮੈਂ ਕਿਸੇ ਨਾਲ ਝੂਠ ਨਹੀਂ ਬੋਲਾਂਗੀ।
ਮੈਂ ਕਿਸੇ ਨਾਲ ਝੂਠ ਨਹੀਂ ਬੋਲਾਂਗੀ।
ਪਿਤਾ ਪਰਮੇਸ਼ਵਰ ਜੀ, ਮੈਂ ਕਦੇ ਕਿਸੇ ਦੀਆਂ ਗੱਲਾਂ ਵੱਲ ਧਿਆਨ ਨਹੀਂ ਕਰਾਂਗੀ।
ਕਿਸੇ ਦੀਆਂ ਗੱਲਾਂ ਵੱਲ ਧਿਆਨ ਨਹੀਂ।
ਪਿਤਾ ਪਰਮੇਸ਼ਵਰ ਜੀ, ਮੈਂ ਅੱਗੇ ਵਧਣਾ ਚਾਹੁੰਦੀ ਹਾਂ।
ਪਿਤਾ ਪਰਮੇਸ਼ਰ, ਮੈਂ ਅੱਗੇ ਵਧਣਾ ਚਾਹੁੰਦੀ।
ਮੈਂ ਕਾਮਯਾਬ ਹੋਣਾ ਚਾਹੁੰਦੀ ਹਾਂ।
ਮੈਂ ਕਾਮਯਾਬ ਹੋਣਾ ਚਾਹੁੰਦੀ।
ਪਵਿੱਤਰ ਆਤਮਾ ਜੀ, ਮੈਂ ਚਮਤਕਾਰ ਨਾਲ ਭਰਿਆ ਜੀਵਨ ਚਾਹੁੰਦੀ ਹਾਂ।
ਪਵਿੱਤਰ ਆਤਮਾ,
ਪਵਿੱਤਰ ਆਤਮਾ ਜੀ, ਮੇਰਾ ਹਰ ਇੱਕ ਹਿੱਸਾ ਜੋ ਉਲਝਿਆ ਹੋਇਆ ਹੈ ਉਹ ਸੁਧਰ ਜਾਵੇ।
ਉਹ ਸੁਧਰ
ਪਾਕ ਰੂਹ, ਤੂੰ ਮੇਰੇ ਅੰਦਰ ਆ।
ਤੂੰ ਮੇਰੇ ਅੰਦਰ,
ਪਾਕ ਰੂਹ, ਮੇਰੇ ਦਿਲ ਵਿੱਚ ਆ।
ਤੂੰ ਮੇਰੇ
ਮੈਨੂੰ ਬੋਲਣਾ ਸਿਖਾ, ਮੈਨੂੰ ਚੱਲਣਾ ਸਿਖਾ, ਮੈਨੂੰ ਜੀਣਾ ਸਿਖਾ।
ਮੈਨੂੰ ਬੋਲਣਾ, ਮੈਨੂੰ ਚੱਲਣਾ, ਮੈਨੂੰ ਜੀਣਾ।
ਪਵਿੱਤਰ ਆਤਮਾ ਜੀ, ਮੈਂ ਕਦੇ ਵੀ ਗਲਤੀ ਨਹੀਂ ਕਰਾਂਗੀ।
ਮੈਂ ਕਿਤੇ ਵੀ ਗਲਤੀ ਨਹੀਂ।
ਮੈਂ ਹਰ ਇੱਕ ਨਾਲ ਪਿਆਰ ਨਾਲ ਬੋਲਾਂਗੀ।
ਮੈਂ ਹਰ ਇੱਕ ਪਿਆਰ ਨਾਲ।
ਸਾਡੇ ਘਰ ਵਿੱਚ ਸ਼ਾਂਤੀ ਆਵੇ, ਸਾਡੇ ਪਰਿਵਾਰ ਵਿੱਚ ਸ਼ਾਂਤੀ ਆਵੇ।
ਸਾਡੇ ਪਰਿਵਾਰ ਵਿੱਚ
ਅਸੀਂ ਇਕਜੁੱਟ ਹੋਈਏ ਆਪਣੇ ਅਗੂਏ ਨਾਲ, ਆਪਣੇ ਪਰਿਵਾਰ ਨਾਲ, ਪਿਤਾ, ਪੁੱਤਰ, ਪਵਿੱਤਰ ਆਤਮਾ ਨਾਲ ਸਦਾ ਇਕਜੁੱਟ ਰਹਾਂਗੇ।
ਅਸੀਂ ਇਕਜੁੱਟ ਹੋਈਏ। ਆਪਣੇ ਅਗੁਵੇ, ਆਪਣੇ ਪਵਿੱਤਰ ਆਤਮਾ
ਪਿਤਾ ਪਰਮੇਸ਼ਰ ਜੀ, ਮੈਂ ਤੇਰੇ ਨਾਲ ਇਕਜੁੱਟ ਹਾਂ।
ਪਿਤਾ ਪਰਮੇਸ਼ਰ, ਮੈਂ ਤੇਰੇ ਨਾਲ ਇਕਜੁੱਟ।
ਮੈਂ ਤੈਥੋਂ ਵੱਖ ਨਾ ਹੋਵਾਂਗੀ।
ਮੈਂ ਤੈਥੋਂ ਵੱਖ ਨਾ ਹੋਵਾਂ।
ਮੈਨੂੰ ਆਪਣੇ ਆਪ ਹੱਥਾਂ 'ਚ ਛੁਪਾ ਲਓ।
ਆਪਣੇ ਹੱਥਾਂ 'ਚ
ਮੈਂ ਤੇਰੇ ਲਹੂ ਦੇ ਵਿੱਚ ਚੰਗਾ ਹੋਣਾ ਚਾਹੁੰਦੀ ਹਾਂ।
ਮੈਂ ਤੇਰੇ ਲਹੂ ਦੇ ਵਿੱਚ
ਮੇਰੇ ਪੂਰੇ ਪਰਿਵਾਰ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ।
ਮੇਰੇ ਪੂਰੇ ਤੇਰੇ ਹੱਥਾਂ,
ਆਪਣੇ ਕੰਮਕਾਰ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ।
ਆਪਣੇ ਤੇਰੇ ਹੱਥਾਂ,
ਪੂਰੇ ਪਰਿਵਾਰ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ।
ਪੂਰੇ ਪਰਿਵਾਰ ਨੂੰ
ਮੈਂ ਤੇਰੇ ਨਾਲ ਇਕਜੁੱਟ ਰਹਾਂਗੀ।
ਮੈਂ ਤੇਰੇ ਨਾਲ
ਮੈਂ ਤੇਰੇ ਨਾਲ ਇਕਜੁੱਟ ਰਹਾਂਗੀ। ਮੈਂ ਪਾਕ ਰੂਹ ਨਾਲ ਇਕਜੁੱਟ ਰਹਾਂਗੀ। ਮੈਂ ਪਾਕ ਰੂਹ ਨਾਲ ਇਕਜੁੱਟ ਰਹਾਂਗੀ।
ਪਾਕ ਰੂਹ ਨਾਲ ਇਕਜੁੱਟ।
ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਰ ਜੀ।
ਅੱਜ ਸਭ ਨੇ ਅੰਗੀਕਾਰ ਕੀਤਾ ਮੇਰੇ ਪਿਤਾ ਪਰਮੇਸ਼ਰ, ਹਰ ਇੱਕ ਦੀ ਜ਼ਿੰਦਗੀ 'ਚ ਪ੍ਰਭੂ ਸੱਚਮੁੱਚ ਇਹੋ ਹੀ ਗੱਲਾਂ ਹੋਣ ਮੇਰੇ ਪਿਤਾ ਪਰਮੇਸ਼ਰ ਜੀ। ਇਹ ਪਾਕ ਰੂਹ ਦੇ ਭਰੇ ਹੋਏ ਹੋਣ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ ਪ੍ਰਭੂ ਜੀ, ਤੇਰੇ ਲਹੂ 'ਚ ਕਵਰ ਕਰਦੀ ਹਾਂ ਪ੍ਰਭੂ ਜੀ। ਮੈਂ ਆਪਣੇ ਆਪ ਨੂੰ, ਆਪਦੇ ਪੂਰੇ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ ਪ੍ਰਭੂ ਜੀ, ਆਪਦੇ ਕਾਰੋਬਾਰ ਨੂੰ ਪ੍ਰਭੂ ਜੀ, ਆਪਦੀ ਕਲੀਸਿਆ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਲੈ ਕੇ ਤੇਰੇ ਸਿੰਘਾਸਣ ਦੇ ਅੱਗੇ ਝੁਕਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਤੇਰੇ ਸਿੰਘਾਸਣ ਦੇ ਅੱਗੇ ਝੁਕਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਘਰਾਂ 'ਚ ਸਵਰਗਦੂਤਾਂ ਦੇ ਵਾੜੇ ਲੱਗ ਜਾਣ ਪ੍ਰਭੂ ਜੀ। ਇਹਨਾਂ ਨੂੰ ਤੇਰੇ ਲਹੂ 'ਚ ਕਵਰ ਕਰਦੀ ਹੈ ਮੇਰੇ ਪਿਤਾ ਪਰਮੇਸ਼ਰ ਜੀ। ਉਹ ਇਹਨਾਂ ਦੇ ਸਰਾਪ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਸੱਚਮੁੱਚ ਇਹ ਤੇਰੇ ਵਾਲੀ ਜ਼ਿੰਦਗੀ ਜੀਣ ਪ੍ਰਭੂ ਜੀ, ਇਹ ਤੇਰਿਆਂ ਰਾਹਾਂ 'ਤੇ ਚੱਲਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਤੈਨੂੰ ਕੰਮ ਚੰਗੇ ਲੱਗਦੇ ਆ ਪ੍ਰਭੂ ਜੀ, ਇਹਨਾਂ ਦੀ ਜ਼ਿੰਦਗੀ 'ਚ ਉਹੀ ਹੋਣ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਅੱਜ ਦੇ ਵਚਨ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ। ਅੱਜ ਦੀ ਆਫਰਿੰਗ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ। ਅੱਜ ਜੋ ਅਸੀਂ ਪ੍ਰਭੂ ਤੇਰੀ ਮਹਿਮਾ ਕੀਤੀ ਹੈ ਮੇਰੇ ਪਿਤਾ ਪਰਮੇਸ਼ਰ ਜੀ, ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਤੂੰ ਆਪਦੀ ਮਹਿਮਾ ਕਰਾਈ ਪ੍ਰਭੂ, ਨਵੇਂ ਬਲ ਦੇ ਨਾਲ ਭਰਿਆ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਪ੍ਰਭੂ ਜੀ। ਆਮੀਨ, ਆਮੀਨ, ਆਮੀਨ।
ਆਮੀਨ। ਆਮੀਨ। ਆਮੀਨ।
ਹਾਲੇਲੂਇਆ,
ਹਾਲੇਲੂਇਆ।
ਹਾਲੇਲੂਇਆ,
ਹਾਲੇਲੂਇਆ।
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 ਬੋਲੋ ਪ੍ਰਭੂ ਯਿਸੂ ਮਸੀਹ ਕੀ, ਮਹਾਅਭਿਸ਼ੇਕ ਕੀ, ਮਹਾਅਭਿਸ਼ੇਕ ਕੀ ਜੈ।
ਜੈ। ਜੈ।
ਧੰਨਵਾਦ ਹੋ ਪ੍ਰਭੂ ਯਿਸੂ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ।